ਉਹ ਉਸ ਮੈਂ ਤੇ ਪੱਟਣਾ 2 ਕਿੱਲੇ।
ਪਨੀਰੀ ਤਾਂ ਆਪਣੀ ਵਾਧੂ ਹੈ, ਬਥੇਰੀ। ਲੋ ਬਾਈ ਜੀ, ਮੀਂਹ ਆ ਗਿਆ ਤਾਂ ਆਪਾਂ ਆਪਣੇ ਟਰੈਕਟਰ ਘਰਾਂ ਲਿਆਏ ਤੇ ਹਵਾ ਆ ਗਈ ਸੀ ਪਹਿਲਾਂ। ਲੋ ਬਾਈ ਜੀ, ਆਪਣੇ ਬੰਦੇ ਲੱਗ ਗਏ ਪਨੀਰੀ ਪੱਟਣ ਆਪਣੀ। ਅੱਜ ਕੰਮ ਐਨ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ ਆਪਣਾ। ਬਸ ਪੱਟ ਕੇ ਕੱਲ੍ਹ ਨੂੰ ਸਵੇਰੇ ਲਾ ਦੇਣੀ ਇਹਨਾਂ ਨੇ। ਆ ਵੀ ਆਇਆ ਵਾ ਐਤਕੀਂ ਛੋਕਰਾ ਨਵਾਂ। कैसा लगा पजामे? खूब अच्छा है कि नहीं है? बहुत अच्छा है। ਤੈਨੂੰ ਟਰੈਕਟਰ ਸਿਖਾ ਦੂੰਗਾ, सीखेगा?
सीख लूंगा।
ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਹਰ ਸਾਲ ਦੀ ਤਰ੍ਹਾਂ ਆਪਾਂ ਬਾਬੇ ਨਾਨਕ ਦਾ ਨਾਮ ਧਿਆ ਕੇ ਜੀਰੀ ਲਾਉਣੀ ਸਟਾਰਟ ਕਰਦੇ ਆਂ। ਤੇ ਬਾਬੇ ਲਾ ਦੇ ਜੀਰੀ। ਹਾਂ, ਲਾ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਬਾਈ ਜੀ, ਜਿਹੜੇ ਆਪਾਂ ਖੇਤ 'ਚ ਪਹਿਲਾਂ ਹੈਰੋ ਨਾਲ ਕਰਿਆ ਤਾ ਕੱਦੂ, ਹੈਰੋ ਮਾਰੀ ਤੀ ਜਿਹੜੇ ਖੇਤ 'ਚ ਆਪਾਂ ਪਹਿਲਾਂ, ਉਹ 'ਚ ਆਪਾਂ ਹੁਣ ਮਾਰਨ ਲੱਗੇ ਸੁਹਾਗਾ। ਇਹ ਮੈਂ ਛੱਡੀ ਤੀ ਮੋਟਰ, ਇਹ ਮੈਂ ਛੱਡੀ ਤੀ, ਫਿਰ ਲਾਈਟ ਭੱਜ ਗਈ। ਦੇਖਦੇ ਹਾਂ ਹੁਣ ਦੋਨੇ ਮੋਟਰਾਂ ਚਲਾਈ ਪਏ ਆਪਾਂ ਇਹ ਖੇਤ 'ਚ। ਕੱਲ੍ਹ ਨੂੰ ਸਵੇਰੇ ਹੀ ਆਊਗੀ ਜਾਂ ਫਿਰ ਕਿਆ ਪਤਾ ਰਾਤ ਨੂੰ ਆਵੇ, ਪਰ ਆਪਾਂ ਮੋਟਰਾਂ ਬੰਦ ਨਹੀਂ ਕਰਦੀਆਂ, ਚੱਲੀ ਜਾਣ ਦੀ। ਫਿਰ ਇਹ 'ਚ ਆਪਾਂ ਤਾਂ ਕਰਤੇ ਹੁਣ ਨਾਲ ਦੀ ਨਾਲ ਕੱਦੂ, ਕਿਉਂਕਿ ਫਿਰ ਆਪਾਂ ਦੂਏ ਟਰੈਕਟਰ ਦੇ ਵੀ ਬੈਡ ਖੋਲ੍ਹੇ ਵੇ ਆ, ਫਿਰ ਨਾ ਉਹਨਾਂ ਚੱਲਣਾ ਤਾਂ ਫਿਰ ਬੈਡ ਕੱਸਣੇ ਪੈਣੇ ਨੇ। ਫਿਰ ਆਪਾਂ ਹੁਣ ਇਹਦੇ ਨਾਲ ਤੁਰਤੇ ਕਰਤੇ ਆ ਬਈ, ਨਾਲ ਹੀ ਰੁੜੀ ਜਾਊਗੀ ਲੇਲੀ। ਵੈਸੇ ਪਰ ਐਦਾਂ ਚੱਕਰ ਨਹੀਂ ਨਾ ਹੈਗਾ ਕੋਈ, ਡਾਕਰ ਜ਼ਮੀਨ ਵਾ ਫਰਕ ਪੈਂਦਾ ਬੈਡਾਂ ਦਾ, ਔਰ ਸਾਡੀ ਤਾਂ ਜ਼ਮੀਨ ਦਾ ਫਰਕ ਹੈ, ਛੋਟੀ ਆ। ਬੰਦਾ ਕਹਿੰਦਾ ਬਣ ਗਿਆ ਖੇਤ, ਬਣ ਗਿਆ ਖੇਤ ਕਹਿੰਦਾ ਬੰਦਾ, ਕਹਿੰਦਾ ਆਪਣਾ ਵੀਰ ਜ਼ੀਰੋ ਜ਼ੀਰੋ ਕਰ ਦਿੰਦਾ ਆਹ ਖੇਤ। ਹਾਂ ਹਰਜਸ, ਕਿਵੇਂ ਆ ਖੇਤੀ?
ਠੀਕ ਹੈ।
ਠੀਕ ਨਹੀਂ ਪੁੱਤ, ਪੜ੍ਹਾਈ ਠੀਕ ਹੈ ਕਿ ਖੇਤੀ ਠੀਕ ਹੈ? ਉਹ ਪੜ੍ਹਾਈ ਠੀਕ ਹੈ ਕਹਿੰਦਾ, ਖੇਤੀ ਠੀਕ ਹੈ, ਸ਼ੁਕਰ ਹੈ ਕਹਿੰਦਾ, ਸ਼ੁਕਰ। ਕੱਲ੍ਹ ਨੂੰ ਆਊਂਗਾ ਫਿਰ ਡੋਲਾਂ ਲਵਾਉਣ। ਫਿਰ ਸਕੂਲ ਛੱਡ ਦੇਣਾ ਕਹਿੰਦਾ ਸਕੂਲ। ਦੇਖੋ ਹੁਣੀ ਤੇ ਕਹਿ ਰਿਹਾ। ਲੋ ਬਾਈ, ਆਪਣੀ ਪਨੀਰੀ 'ਚ ਆ ਗਿਆ ਸੱਪ, ਕੱਢ ਰਹੇ। ਓ ਰਾਜੂ, ਤੂੰ ਕੱਢ।
पूरा काला है।
हैं? काला है, काला है, पूरा काला है साला। हाँ छुटका, तू निकालेगा। ठीक है, ठीक है। ਤੰਗੜੀ ਫੜੋ, ਤੰਗੜੀ, ਤੰਗੜੀ। ਉੱਥੇ ਛੇ।
ਠੋਕ ਸਾਲੇ ਨੂੰ।
है, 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 तंगड़ी ला, तंगड़ी। भाग जा बलवीर भाई उधर से। भाग जा उधर। यार, बहुत जहर है।
ਤੰਗੜੀ ਨਾਲ ਦੇਖਦੇ ਆ ਕੱਢ ਕੇ ਵੀ ਇਹ ਦੰਦ ਏ। ਹਾਂ, ਬੋਲੇ ਹਰੇ ਹਰ ਮਹਾਦੇਵ।
पकड़ो, पकड़ो।
ਉਹ ਜਿਹੜੇ ਇੱਕ ਬਾਬੇ ਨੂੰ ਬੁਲਾਓ, ਦੂਏ ਨੂੰ ਉਹਨੇ ਬਾਹ ਕਰਨਾ, ਸੱਪ ਨੂੰ ਫੜ ਲੈਣਾ ਕਹਿੰਦਾ, ਦੂਆ ਜਿਹੜਾ ਲੰਗੜੀ ਆਪਣਾ। ਹਾਂ, ਹਾਂ। ਉਹ ਕਹਿੰਦਾ ਜਿਹੜਾ ਵੀ ਸੱਪ ਲੜ ਜਾਣਾ ਮੱਦੇ ਤੇ, ਕਹਿੰਦਾ ਮੈਂ ਧਾਗਾ ਕਰ ਦਿੰਦਾ।
ਇਹ ਸਾਰਾ ਕਿਆਰਾ ਲੱਗਣਾ ਤਾਂ ਹੋਏਗਾ ਆਪਣਾ, ਖਰਾਬ ਨਾ ਕਰਿਓ ਬਹੁਤ। बढ़िया जुगाड़ है।
ਆ ਬੈਠੇ ਬਾਈ ਸੱਪ।
ਮਾਰ ਦੇ। बढ़िया, बढ़िया।
ਨਾ, ਨਾ, ਨਾ। ਲੋ ਬਾਈ ਜੀ, ਮੀਂਹ ਆ ਗਿਆ ਤਾਂ ਆਪਾਂ ਆਪਣੇ ਟਰੈਕਟਰ ਘਰਾਂ ਲਿਆਏ ਤੇ ਹਵਾ ਆ ਗਈ ਸੀ ਪਹਿਲਾਂ ਨੇਰੀ, ਫਿਰ ਹੁਣ ਬਾਹਰ ਖੜਾ ਤੇ ਮਾੜਾ ਮੋਟਾ ਗਾਰਾ ਉੱਗਲ ਜੂਗਾ। ਆ ਤਾਂ ਝੋਟਾ ਅੰਦਰ ਖੜੇ, ਇਹਨੂੰ ਤਾਂ ਕੱਢੇ ਹੀ ਨਹੀਂ ਤਾਂ ਟਾਇਰ ਬਹੁਤ ਬੜੇ ਨੇ ਤਾਂ, ਇਹ ਨਹਾ ਰਹੇ ਆ ਦੋਨੇ।
ਹਾਂਜੀ, ਲੋ ਵੀ ਮਿੱਤਰੋ, ਕਹਿੰਦੇ ਬਾਬੇ ਉਹ ਮੀਂਹ ਚੰਗਾ ਪੈ ਗਿਆ।
ਮੀਂਹ ਦਾ ਤਾਂ ਬਹੁਤ ਫਾਇਦਾ ਹੋ ਗਿਆ ਡਰਾਈਵਰਾਂ ਨੂੰ।
ਕਹਿੰਦਾ ਮੀਂਹ ਦਾ ਤਾਂ ਡਰਾਈਵਰਾਂ ਨੂੰ ਬਹੁਤ ਫਾਇਦਾ ਹੋ ਗਿਆ। ਚੱਲ ਰਹੀ ਹੈ ਬਾਈ ਜੀ ਮੋਟਰ। ਬਾਈ ਬਹੁਤ ਮੀਂਹ ਪੈ ਗਿਆ, ਪੰਤਾਲੇ ਚਲਾ ਤੇ। ਭਰ ਗਿਆ ਦੇਖੋ ਆਪਾਂ ਆਪਣਾ। ਹੁਣ ਆਪਾਂ ਆਏ ਆ ਕੱਦੂ ਕਰਨ। ਮੁੰਡਾ ਹੁਣ ਫਾਲੀਆਂ ਖੋਲਣ ਲੱਗਿਆ। ਕਰਦੇ ਆ ਫਿਰ ਕੱਦੂ। ਬਾਈ ਲੱਗੀ ਵੀ ਜੀਰੀਆਂ ਨੂੰ ਬਹੁਤ ਫਾਇਦਾ ਮੀਂਹ ਦਾ। ਹਾਂ ਬਾਈ ਚੋਬਰ।
ਹਾਂ। ਆਪ ਦਾ ਨਹਾ ਲਿਆ ਸਾਜਰੇ। ਨਟ ਆਉਂਗਾ ਵਿੱਚ।
ਆ ਜਾਨਾ, ਆਣੇ ਨੂੰ ਕਿਹਾ।
ਲੋਰ ਦਾ ਚੱਕ ਲੈ ਉੱਪਰ, ਪਾਣੀ ਕਰਿਆ ਨਾਲੇ ਦੂਏ।
ਬਾਈ ਜੀ ਆ ਭਰ ਗਿਆ, ਹੁਣ ਆਪਾਂ ਇੱਧਰ ਜੀਰੀ ਵਿੱਚ ਪਾ ਦਈਏ ਥੋੜਾ ਜਿਹਾ, ਡੈਡੀ ਜੀ ਦਿਖ ਰਹੀਆਂ। ਬਾਈ ਖੇਤਾਂ 'ਚ ਐਨ ਗਾਰਾ ਕਰਤੇ ਆ।
ਓਨਾ ਨਹੀਂ ਪਿਆ ਹਲੇ, ਓਨਾ ਨਹੀਂ ਪਿਆ ਯਾਰ।
ਚੱਲ, ਇੰਨਾ ਕੁ ਪੈ ਗਿਆ, ਬਥੇਰਾ ਫਰਕ ਹੈ ਤਾਂ ਵੀ।
ਚਲੋ, ਫਰਕ ਹੈ।
ਆਓ ਜੀ। ਹਾਂ ਬਾਈ।
ਕੱਦੂ ਕਰਨ ਦਾ ਬਹੁਤ ਨਜ਼ਾਰਾ ਬਾਈ।
ਕਹਿੰਦਾ ਬਾਈ ਕੱਦੂ ਕਰਨੇ ਦਾ ਨਜ਼ਾਰਾ ਹੀ ਬਹੁਤ ਹੈ।
ਜਦ ਸੱਪ ਵਾਂਗ ਘੁੰਮਦਾ ਨਾ, ਜਾਂ ਸਲਿੱਪ ਕੱਢਦਾ ਮੋੜ ਪਾ, ਹੁਣ ਦਿਖਾਨਾ ਤੈਨੂੰ ਰਾੜ ਪਾਉਂਦਾ ਜਦ, ਜਦ ਨਜ਼ਾਰਾ ਆਉਂਦਾ ਬਹੁਤ ਕੱਦੂ ਕਰਨੇ ਦਾ। ਅੱਜ ਕੱਪੜੇ ਤਾਂ ਲਿਬੜੇ ਵੇ ਆ, ਪਰਨਾ ਪੁਰਨਾ ਹਿੱਲਿਆ ਵਾ, ਪਰਨਾ ਹਿੱਲਿਆ ਵਾ।
ਦੇਖੋ ਬਾਈ, ਇੱਧਰ ਜੀਰੀ ਮਾਰ ਰਹੀ ਹੈ ਫਣਕਾਰੇ।
ਬਿਨਾਂ ਬੈੜਾਂ ਦੇ ਮੋੜ ਦਾ ਬਹੁਤ ਚੱਕਰ ਤੋੜਦਾ ਬਾਈ।
ਅਜੇ 1000 ਪਾ
10 ਚੱਕਰ ਤੋੜ ਤੇਰੇ ਬਾਈ। ਉਹ ਆ ਗਏ ਆਪਣੇ ਚੋਬਰ ਦੋ, ਖੇਤਾਂ ਵਿੱਚ ਨੂੰ ਇਹ ਤੁਰੇ ਆ ਰਹੇ ਆ। ਆ ਗਏ ਬਾਈ, ਇੱਧਰ ਵੜ ਗਏ ਆਪਣੇ, ਜਿਹਨੂੰ ਆਪਾਂ ਕੱਦੂ ਕਰਨਾ ਜੀ। ਕੱਲ ਬਾਈ ਜੀ ਆਪਾਂ ਡੋਲਾਂ ਡੋਲਾਂ ਲੇਪੀਆਂ ਤੇ ਨਾਲੇ ਫੋਸ ਕੱਢਿਆ ਤੇ ਬਈਆਂ ਨੇ ਇੱਕੋ ਸਿਰੇ ਵਾਲਾ ਕਿੱਲਾ ਲਾ ਤਿਆ ਆਪਣਾ ਜੀਰੀ ਦਾ। ਬਾਈ ਜੀ, ਆਹ ਮੁੰਡੇ ਨੂੰ ਗਾਰੇ ਮਾ ਲਿਬੜਨੇ ਦਾ ਬਹੁਤ ਸ਼ੌਂਕ ਹੈ, ਜਿਹੜਾ ਇੱਧਰ ਆ ਗਿਆ ਕੱਦੂ ਮਾ। ਦੇਖੋ ਬਾਈ ਜੀ, ਸਾਡੇ ਡਾਕਟਰ ਜ਼ਮੀਨ ਆ, ਟਾਇਰ ਕਿਤਨਾ ਚੱਕ ਰਹੇ ਆ ਗਾਰਾ ਮੂਹਰੇ ਵਾਲੇ। ਹਾਂ ਬਾਈ ਚੋਬਰ, ਕਿਵੇਂ ਆ?